ਸਤਿ ਸ਼੍ਰੀ ਅਕਾਲ ਜੀ। YouTube channel ਰਾਹੀਂ ਤੁਹਾਡੇ ਨਾਲ ਰੁੱਖਾਂ, ਫੁੱਲ ਬੂਟਿਆਂ ਅਤੇ ਹੋਰ ਬਹੁਤ ਸਾਰੇ ਵਿਸ਼ਿਆਂ ਤੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਜਿਹੜੇ ਵੀਰ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਹਨ, ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਘੰਟੀ ਦਾ ਬਟਨ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਲਮਾਂ ਤੋਂ ਨਵੇਂ ਪੌਦੇ ਤਿਆਰ ਕਰਨ ਦੀ ਇੱਕ ਬਹੁਤ ਹੀ ਸੌਖੀ ਅਤੇ ਆਸਾਨ ਵਿਧੀ ਦੀ ਜਾਣਕਾਰੀ ਸਾਂਝੀ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਬਹੁਤ ਸਾਰੇ ਸਜਾਵਟੀ ਅਤੇ ਫੁੱਲਾਂ ਵਾਲੇ ਪੌਦਿਆਂ ਦੀਆਂ ਕਲਮਾਂ ਤੋਂ ਉਹਨਾਂ ਦੇ ਨਵੇਂ ਪੌਦੇ ਆਪਣੇ ਆਪ ਬੜੀ ਆਸਾਨੀ ਨਾਲ ਤਿਆਰ ਕਰ ਸਕਦੇ ਹੋ। ਸੋ ਦੋਸਤੋ, ਪੂਰੀ ਵੀਡੀਓ ਧਿਆਨ ਨਾਲ ਦੇਖਿਓ। ਆਓ ਜਾਣਦੇ ਹਾਂ ਇਸ ਤਰੀਕੇ ਬਾਰੇ। ਇਸ ਤਰੀਕੇ ਦੀ ਵਰਤੋਂ ਨਾਲ ਤੁਸੀਂ ਗਮਲਿਆਂ ਵਿੱਚ, ਕਿਆਰੀਆਂ ਵਿੱਚ ਜਾਂ ਫਿਰ ਜਿੱਥੇ ਵੀ ਤੁਸੀਂ ਨਵੇਂ ਪੌਦੇ ਲਗਾਉਣੇ ਹਨ, ਉੱਥੇ ਸਿੱਧੀਆਂ ਕਲਮਾਂ ਲਗਾ ਕੇ ਉਹਨਾਂ ਤੋਂ ਪੌਦੇ ਤਿਆਰ ਕਰ ਸਕਦੇ ਹੋ। ਕਲਮਾਂ ਨੂੰ ਤਿਆਰ ਕਰਨ ਦੇ ਵੱਖ-ਵੱਖ ਤਰੀਕਿਆਂ ਤੇ ਵੀਡੀਓ ਪਹਿਲਾਂ ਵੀ ਚੈਨਲ ਉੱਤੇ ਪਾਈਆਂ ਹੋਈਆਂ ਹਨ, ਜਿਨ੍ਹਾਂ ਵਿੱਚ ਡਿਸਪੋਜ਼ਲ ਗਲਾਸਾਂ ਵਿੱਚ ਜਾਂ ਫਿਰ ਪੋਲੀਥੀਨ ਦੇ ਲਿਫਾਫਿਆਂ ਵਿੱਚ ਪਹਿਲਾਂ ਕਲਮਾਂ ਤਿਆਰ ਕਰਕੇ ਉਸ ਤੋਂ 2-3 ਮਹੀਨੇ ਬਾਅਦ ਅਸੀਂ ਉਹਨਾਂ ਨੂੰ ਜਿਸ ਥਾਂ ਤੇ ਪੌਦੇ ਲਗਾਉਣੇ ਹਨ ਉੱਥੇ ਲਗਾ ਦਿੱਤਾ ਜਾਂਦਾ ਹੈ। ਪਰ ਇਸ ਤਰੀਕੇ ਨਾਲ ਤੁਸੀਂ ਜਿੱਥੇ ਪੌਦੇ ਲਗਾਉਣੇ ਹਨ ਉੱਥੇ ਸਿੱਧੀਆਂ ਹੀ ਇਹ ਕਲਮਾਂ ਲਗਾ ਕੇ ਉੱਥੇ ਹੀ ਪੌਦੇ ਤਿਆਰ ਕਰ ਸਕਦੇ ਹੋ। ਇਸ ਨਾਲ ਸਾਡੀ ਮਿਹਨਤ ਵੀ ਘਟੇਗੀ ਅਤੇ ਖਰਚਾ ਵੀ ਘੱਟ ਹੋਵੇਗਾ। ਬਹੁਤ ਹੀ ਘੱਟ ਪਾਣੀ ਅਤੇ ਘੱਟ ਸਾਂਭ ਸੰਭਾਲ ਨਾਲ ਸਾਡੇ ਪੌਦੇ ਸਿੱਧੇ ਉਹਨਾਂ ਕਿਆਰੀਆਂ ਵਿੱਚ ਤਿਆਰ ਹੋ ਜਾਣਗੇ। ਇਸ ਤਰੀਕੇ ਦੀ ਵਰਤੋਂ ਕਰਕੇ ਤੁਸੀਂ ਦੇਸੀ ਗੁਲਾਬ, ਚਾਂਦਨੀ, ਬੋਗਨਵਿਲੀਆ, ਕਨੇਰ, ਗੁੜਹਲ, ਮਹਿੰਦੀ ਅਤੇ ਜਰੂਲ ਦੀਆਂ ਕਲਮਾਂ ਬੜੀ ਆਸਾਨੀ ਨਾਲ ਉਗਾ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਘੱਟ ਸਾਂਭ ਸੰਭਾਲ ਮੰਗਦੀਆਂ ਹਨ। ਇਹਨਾਂ ਦੀ ਵਧੀਆ ਅਤੇ ਚੰਗੀ ਕਾਮਯਾਬੀ ਲਈ ਇਹਨਾਂ ਨੂੰ ਤੁਸੀਂ 15 ਜਨਵਰੀ ਤੋਂ 15 ਫਰਵਰੀ ਦੇ ਸਮੇਂ ਦੌਰਾਨ ਜ਼ਰੂਰ ਲਗਾ ਦਿਓ। ਇਹਨਾਂ ਨੂੰ ਲਗਾਉਣ ਲਈ ਸਭ ਤੋਂ ਪਹਿਲਾਂ ਥਾਂ ਦੀ ਤਿਆਰੀ ਕਰੋ। ਜੇਕਰ ਤੁਸੀਂ ਇਹਨਾਂ ਨੂੰ ਸੜਕਾਂ ਕਿਨਾਰੇ ਲਗਾਉਣਾ ਚਾਹੁੰਦੇ ਹੋ ਤਾਂ ਉੱਥੇ 1-1 ਮੀਟਰ ਦੀ ਦੂਰੀ ਤੇ 6 ਤੋਂ 8 ਇੰਚ ਡੂੰਘੇ ਟੋਏ ਪੱਟੋ ਅਤੇ ਉਹਨਾਂ ਵਿੱਚ ਕਹੀ ਨਾਲ ਚੰਗੀ ਤਰ੍ਹਾਂ ਥਾਂ ਪੋਲਾ ਕਰ ਲਵੋ। ਥਾਂ ਦੀ ਤਿਆਰੀ ਕਰਨ ਤੋਂ ਬਾਅਦ ਤੁਸੀਂ ਦੱਸੇ ਹੋਏ ਪੌਦਿਆਂ ਵਿੱਚੋਂ ਇਹਨਾਂ ਕਿਆਰੀਆਂ ਵਿੱਚ ਜਿਹੜੇ ਵੀ ਪੌਦੇ ਲਗਾਉਣਾ ਚਾਹੁੰਦੇ ਹੋ ਉਹਨਾਂ ਦੀਆਂ ਕਲਮਾਂ ਦੀ ਤਿਆਰੀ ਕਰੋ। ਕਲਮਾਂ ਨੂੰ ਕੱਟਣ ਲਈ ਸਭ ਤੋਂ ਪਹਿਲਾਂ ਉਹਨਾਂ ਪੌਦਿਆਂ ਦੀਆਂ 1 ਸਾਲ ਪੁਰਾਣੀਆਂ ਪੈਨਸਲ ਤੋਂ ਉਂਗਲ ਦੇ ਆਕਾਰ ਦੀਆਂ ਮੋਟੀਆਂ ਟਾਹਣੀਆਂ ਨੂੰ ਕੱਟ ਕੇ ਲੈ ਆਓ ਅਤੇ ਉਹਨਾਂ ਤੋਂ 5-5 ਇੰਚ ਦੀਆਂ ਕਲਮਾਂ ਤਿਆਰ ਕਰੋ। ਕਲਮਾਂ ਕੱਟਣ ਸਮੇਂ ਇੱਕ ਗੱਲ ਦਾ ਧਿਆਨ ਰੱਖੋ ਕਿ ਕਲਮਾਂ ਦੇ ਦੋਵੇਂ ਸਿਰੇ ਕਲਮ ਵਾਂਗ ਤਿਰਛੇ ਕੱਟੋ। ਕਲਮਾਂ ਨੂੰ ਕੱਟਣ ਤੋਂ ਬਾਅਦ ਰੱਖ ਲਓ ਅਤੇ ਇਹਨਾਂ ਦੇ ਦੋਵੇਂ ਸਿਰਿਆਂ ਉੱਤੇ ਇਹਨਾਂ ਨੂੰ ਕੀਟਾਣੂ ਰਹਿਤ ਕਰਨ ਲਈ ਜਾਂ ਤਾਂ ਤੁਸੀਂ ਕੋਈ ਵੀ ਫੰਗੀਸਾਈਡ ਲਗਾ ਸਕਦੇ ਹੋ ਜਾਂ ਫਿਰ ਜੇਕਰ ਤੁਹਾਡੇ ਕੋਲੇ ਰੂਟਿੰਗ ਹਾਰਮੋਨ ਹੈ ਤਾਂ ਤੁਸੀਂ ਰੂਟਿੰਗ ਹਾਰਮੋਨ ਦੀ ਵਰਤੋਂ ਕਰ ਸਕਦੇ ਹੋ। ਜੇਕਰ ਇਹਨਾਂ ਦੋਨਾਂ ਚੀਜ਼ਾਂ ਵਿੱਚੋਂ ਤੁਹਾਡੇ ਕੋਲ ਕੋਈ ਵੀ ਚੀਜ਼ ਨਹੀਂ ਹੈ ਤਾਂ ਤੁਸੀਂ ਹਲਦੀ ਦੀ ਵਰਤੋਂ ਕਰ ਸਕਦੇ ਹੋ।
ਇਸ ਤੋਂ ਬਾਅਦ ਇਹਨਾਂ ਟੋਇਆਂ ਵਿੱਚ ਕਲਮਾਂ ਨੂੰ ਲਗਾਓ ਅਤੇ ਕਲਮਾਂ ਨੂੰ ਲਗਾਉਣ ਵੇਲੇ ਕੁਝ ਗੱਲਾਂ ਦਾ ਧਿਆਨ ਰੱਖੋ। ਸਭ ਤੋਂ ਪਹਿਲਾਂ ਇਹਨਾਂ ਨੂੰ ਕਦੇ ਵੀ ਸਿੱਧਾ ਨਾ ਗੱਡੋ, ਕਿਉਂਕਿ ਅਜਿਹਾ ਕਰਨ ਨਾਲ ਇਹਨਾਂ ਦਾ ਉੱਪਰਲਾ ਛਿਲਕਾ ਉਤਰ ਜਾਵੇਗਾ ਅਤੇ ਨਾਲ ਹੀ ਲੱਗਿਆ ਹੋਇਆ ਫੰਗੀਸਾਈਡ ਜਾਂ ਰੂਟਿੰਗ ਹਾਰਮੋਨ ਵੀ ਲਹਿ ਜਾਵੇਗਾ, ਜਿਸ ਨਾਲ ਇਹ ਕਦੇ ਵੀ ਹਰੀਆਂ ਨਹੀਂ ਹੋਣਗੀਆਂ ਅਤੇ ਸੁੱਕ ਜਾਣਗੀਆਂ। ਇਸ ਲਈ ਜਦੋਂ ਵੀ ਕਲਮਾਂ ਨੂੰ ਲਗਾਓ, ਉਹਨਾਂ ਦੀ ਥਾਂ 'ਤੇ ਪਹਿਲਾਂ ਕਿਸੇ ਮੋਟੀ ਕਲਮ ਨਾਲ ਟੋਆ ਕਰ ਲਵੋ ਅਤੇ ਉਸ ਟੋਏ ਵਿੱਚ ਇਸ ਕਲਮ ਨੂੰ ਰੱਖ ਕੇ ਆਸੇ-ਪਾਸੇ ਦੀ ਮਿੱਟੀ ਨੂੰ ਚੰਗੀ ਤਰ੍ਹਾਂ ਕੁੱਟ ਕੇ ਦਬਾ ਦਿਓ ਤਾਂ ਜੋ ਇਹ ਹਿੱਲਣ ਨਾ। ਅਤੇ ਕਦੇ ਵੀ 3 ਇੰਚ ਤੋਂ ਜ਼ਿਆਦਾ ਕਲਮ ਮਿੱਟੀ ਤੋਂ ਬਾਹਰ ਨਾ ਰੱਖੋ, ਕਿਉਂਕਿ ਅਜਿਹਾ ਕਰਨ ਨਾਲ ਇਹਨਾਂ ਦੇ ਹਿੱਲਣ ਦਾ ਖਤਰਾ ਵੱਧ ਜਾਵੇਗਾ ਅਤੇ ਇਹ ਸੁੱਕ ਜਾਣਗੀਆਂ। ਇਸ ਤੋਂ ਇਲਾਵਾ ਇਸ 3 ਇੰਚ ਹਿੱਸੇ ਉੱਤੇ ਵੀ ਘੱਟੋ ਘੱਟ 2 ਤੋਂ 3 ਅੱਖਾਂ ਜ਼ਰੂਰ ਸਹੀ ਸਲਾਮਤ ਚਾਹੀਦੀਆਂ ਹਨ, ਜਿਨ੍ਹਾਂ ਤੋਂ ਕਲਮ ਨੇ ਨਵਾਂ ਫੁਟਾਰਾ ਕਰਨਾ ਹੈ। ਜੇਕਰ ਇਹ ਅੱਖਾਂ ਸਹੀ ਨਹੀਂ ਹੋਣਗੀਆਂ ਤਾਂ ਇਹ ਕਲਮ ਦਾ ਫੁਟਾਰਾ ਸਹੀ ਨਹੀਂ ਹੋਵੇਗਾ। ਇਹਨਾਂ ਸਾਵਧਾਨੀਆਂ ਤੋਂ ਇਲਾਵਾ ਅਸੀਂ ਜੇਕਰ ਇਹ ਕਲਮਾਂ ਟੋਇਆਂ ਵਿੱਚ ਲਗਾਉਣੀਆਂ ਹਨ ਤਾਂ ਉਹਨਾਂ ਵਿੱਚ ਕਦੇ ਵੀ ਇਕੱਲੀ ਕਲਮ ਨਾ ਲਗਾਓ। ਉੱਥੇ ਹਮੇਸ਼ਾ 3 ਤੋਂ 5 ਕਲਮਾਂ ਲਗਾਓ ਅਤੇ ਘੱਟੋ ਘੱਟ 6-6 ਇੰਚ ਦੀ ਦੂਰੀ 'ਤੇ ਲਗਾਓ, ਕਿਉਂਕਿ ਜੇਕਰ ਇਹਨਾਂ ਵਿੱਚੋਂ ਇੱਕ ਦੋ ਕਲਮਾਂ ਖਰਾਬ ਵੀ ਹੋ ਜਾਣਗੀਆਂ ਤਾਂ ਸਾਡੇ ਕੋਲੇ ਉਹ ਟੋਆ ਖਾਲੀ ਨਹੀਂ ਰਹੇਗਾ, ਉਸ ਵਿੱਚ ਕੁਝ ਨਾ ਕੁਝ ਕਲਮਾਂ ਤਾਂ ਹਰੀਆਂ ਰਹਿਣਗੀਆਂ। ਜੇਕਰ ਜ਼ਿਆਦਾ ਕਲਮਾਂ ਹਰੀਆਂ ਹੋ ਜਾਣਗੀਆਂ ਤਾਂ ਅਸੀਂ ਉਹਨਾਂ ਨੂੰ ਸਾਉਣ ਭਾਦੋਂ ਦੇ ਮਹੀਨੇ ਵਿੱਚ ਪੁੱਟ ਕੇ ਹੋਰ ਥਾਂ 'ਤੇ ਲਗਾ ਸਕਦੇ ਹਾਂ। ਲਗਾਉਣ ਤੋਂ ਬਾਅਦ ਇਹਨਾਂ ਨੂੰ ਭਰਵਾਂ ਪਾਣੀ ਦਿਓ ਅਤੇ ਜੇਕਰ ਤੁਹਾਡੇ ਸਿਉਂਖ ਦੀ ਸਮੱਸਿਆ ਹੈ ਤਾਂ ਉਸ ਦੇ ਹੱਲ ਲਈ ਕੋਈ ਨਾ ਕੋਈ ਕੀਟਨਾਸ਼ਕ ਦਵਾਈ ਵਰਤੋ ਤਾਂ ਜੋ ਸਿਉਂਖ ਇਹਨਾਂ ਕਲਮਾਂ ਦਾ ਨੁਕਸਾਨ ਨਾ ਕਰ ਸਕੇ। ਜੇਕਰ ਤੁਸੀਂ ਕਲਮਾਂ ਖੁੱਲ੍ਹੇ ਵਿੱਚ ਲਗਾਈਆਂ ਹਨ ਤਾਂ ਇਹਨਾਂ ਉੱਪਰ ਕੰਡੇਦਾਰ ਝਾੜੀਆਂ ਰੱਖੋ ਤਾਂ ਜੋ ਕੋਈ ਵੀ ਅਵਾਰਾ ਜਾਨਵਰ ਜਾਂ ਪਸ਼ੂ ਇਹਨਾਂ ਨੂੰ ਹਿਲਾ ਨਾ ਸਕੇ ਅਤੇ ਘਰੇ ਗਮਲੇ ਵਿੱਚ ਜਾਂ ਕਿਆਰੀਆਂ ਵਿੱਚ ਲਗਾਈਆਂ ਕਲਮਾਂ ਵੀ ਹਿੱਲਣ ਤੋਂ ਬਚਾਓ, ਕਿਉਂਕਿ ਜੇਕਰ ਇਹ ਵਾਰ-ਵਾਰ ਹਿੱਲਣਗੀਆਂ ਤਾਂ ਇਹਨਾਂ ਦੇ ਹਰੇ ਹੋਣ ਦੀ ਉਮੀਦ ਬਿਲਕੁਲ ਘੱਟ ਜਾਵੇਗੀ। ਇਹਨਾਂ ਦੇ ਸਹੀ ਫੁਟਾਰੇ ਲਈ ਮਿੱਟੀ ਨੂੰ ਕਦੇ ਵੀ ਸੁੱਕਣ ਨਾ ਦਿਓ ਅਤੇ ਉਸ ਵਿੱਚ ਨਮੀ ਬਣਾਈ ਰੱਖੋ। ਹਫ਼ਤੇ 10 ਦਿਨ ਬਾਅਦ ਇਹਨਾਂ ਨੂੰ ਪਾਣੀ ਦਿੰਦੇ ਰਹੋ। ਤੁਸੀਂ ਦੇਖੋਗੇ ਕਿ ਫਰਵਰੀ ਦੇ ਅਖੀਰ ਤੱਕ ਸਾਰੀਆਂ ਕਲਮਾਂ ਹਰੀਆਂ ਹੋ ਜਾਣਗੀਆਂ। ਇਹ ਜੋ ਤੁਸੀਂ ਕਨੇਰ ਦੀਆਂ ਕਲਮਾਂ ਦੇਖ ਰਹੇ ਹੋ, ਅੱਜ ਤੋਂ 2 ਸਾਲ ਪਹਿਲਾਂ ਇਸੇ ਤਰੀਕੇ ਨਾਲ ਸਿੱਧੀਆਂ ਲਗਾਈਆਂ ਗਈਆਂ ਸਨ ਅਤੇ ਰਸਤੇ ਦੇ ਕਿਨਾਰੇ ਉੱਤੇ 1-1 ਮੀਟਰ ਦੀ ਦੂਰੀ 'ਤੇ ਟੋਏ ਕਰਕੇ ਇੱਕ ਥਾਂ 'ਤੇ 3 ਤੋਂ 5 ਕਲਮਾਂ ਲਗਾਈਆਂ ਸਨ, ਜਿਨ੍ਹਾਂ ਵਿੱਚੋਂ ਲਗਭਗ 90% ਕਲਮਾਂ ਹਰੀਆਂ ਹੋਈਆਂ ਸਨ ਅਤੇ ਜਿਸ ਥਾਂ 'ਤੇ ਪੰਜੇ ਦੀਆਂ ਪੰਜੇ ਕਲਮਾਂ ਹਰੀਆਂ ਹੋ ਗਈਆਂ ਸਨ, ਉਹਨਾਂ ਨੂੰ ਪੁੱਟ ਕੇ ਹੋਰ ਥਾਂ ਲਗਾ ਦਿੱਤਾ ਗਿਆ ਸੀ। ਅੱਜ ਬਹੁਤ ਵਧੀਆ ਪੌਦੇ ਤਿਆਰ ਹੋ ਗਏ ਹਨ। ਇਸ ਤਰੀਕੇ ਨਾਲ ਤੁਸੀਂ ਗੁਲਾਬ, ਬੋਗਨਵਿਲੀਆ, ਕਨੇਰ, ਗੁੜਹਲ, ਮਹਿੰਦੀ ਅਤੇ ਜਰੂਲ ਦੀਆਂ ਕਲਮਾਂ ਉਗਾ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਘੱਟ ਸਾਂਭ ਸੰਭਾਲ ਨਾਲ ਤਿਆਰ ਹੋ ਜਾਂਦੀਆਂ ਹਨ ਅਤੇ ਬਾਕੀ ਕਲਮਾਂ ਥੋੜ੍ਹੀ ਜ਼ਿਆਦਾ ਸਾਂਭ ਸੰਭਾਲ ਮੰਗਦੀਆਂ ਹਨ। ਸੋ ਦੋਸਤੋ, ਇਸ ਤਰੀਕੇ ਨਾਲ ਵੱਧ ਤੋਂ ਵੱਧ ਫੁੱਲਦਾਰ ਪੌਦੇ ਤਿਆਰ ਕਰਕੇ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਅਤੇ ਸੋਹਣਾ ਬਣਾਓ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।